ਬਾਰਾਂਮਾਹ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਕੀਰਤ ਕਰਮ ਕੇ ਵਿਛੋੜੇ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਸ ਦਿਸ ਭ੍ਰਮੇ ਤਾ ਕਾਏ ਪ੍ਰਭ ਕੀ ਸ਼ਾਮ। ਤੇਂਦੁ ਤੇ ਬਾਹਰੀ ਕਿਤੈ ਨਾ ਆਵੈ ਕਾਮ। ਜਲ ਬਿਨ ਸ਼ਾਖ ਕੁਮਲਾਵਤੀ ਉਪਜੈ ਨਾਹੀ ਦਾਮ।
ਇਹ ਸੱਤ ਸਾਲ ਦਾ ਜੁਝਾਰ ਸਿੰਘ, ਜਿਸ ਉਮਰ ਦੇ ਵਿੱਚ ਬੱਚਿਆਂ ਨੂੰ ਪਹਾੜੇ ਯਾਦ ਨਹੀਂ ਹੁੰਦੇ, ਉਸ ਉਮਰ ਦੇ ਵਿੱਚ ਪੱਚੀ ਤੋਂ ਸਤਾਈ ਬਾਣੀਆਂ ਕੰਠ ਕੀਤੀਆਂ ਹੋਈਆਂ ਨੇ। ਕਿੰਨੀਆਂ ਕੁ ਬਾਣੀਆਂ ਯਾਦ ਨੇ ਹੁਣ? ਕੀ ਕੀ ਸੁਣਾ ਸਕਦੇ ਨੇ ਸਾਨੂੰ ਜੁਝਾਰ ਸਿੰਘ?
ਜੁਝਾਰ ਸਿੰਘ ਨੂੰ ਨਿਤਨੇਮ ਦੀਆਂ ਸੱਤ ਬਾਣੀਆਂ ਦੇ ਨਾਲ ਨਾਲ ਮਤਲਬ ਟੋਟਲ ਇਹਨੂੰ ਸਤਾਈ ਬਾਣੀਆਂ ਕੰਠ ਨੇ, ਤੇ ਬਾਣੀ ਜਿਹੜੀ ਤੁਸੀਂ ਕਹੋਗੇ ਉਹ ਸੁਣਾ ਦੇਗਾ।
ਅੱਛਾ ਜੁਝਾਰ ਸਿੰਘ, ਨਿਤਨੇਮ ਦੇ ਵਿੱਚ ਕਿਹੜੀਆਂ ਸੱਤ ਬਾਣੀਆਂ ਹੁੰਦੀਆਂ ਨੇ, ਨਾਮ ਪਤਾ?
ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਰਹਿਰਾਸ ਸਾਹਿਬ, ਕੀਰਤਨ ਸੋਹਿਲਾ। ਗੂਜਰੀ ਸ਼੍ਰੀ ਜੈਦੇਵ ਜੀਓ ਕਾ ਪਦਾ ਅੱਖਰ ਚੌਥਾ। ਪਰਮਾਦ ਪੁਰਖ ਮਨੋ ਭੀਮੰ ਸਤ ਆਦ ਪਾਵਰਤੰ। ਪਰਮੰਦ ਬੁਤੰ ਪਰਕ੍ਰਿਤ ਪਰੰ ਜਦ ਚਿੰਤ ਸਰਬ ਗਤੰ। ਕੇਵਲ ਰਾਮ ਨਾਮ ਮਨੋਰਮੰ ਬਦ ਅੰਮ੍ਰਿਤ ਤਤ ਮਯੰ। ਨਤ ਨੋਤ ਜਸ ਵਰਣੇਨ ਜਨਮ ਜਰਾਦ ਮਰਨ ਪਿਅੰ ਰਹਾਉ।
ਗੁਰਸਿੱਖਾਂ ਨੂੰ ਦੇਖੋ, ਗੁਰੂ ਦੀ ਬਾਣੀ ਦੀ ਵਡਿਆਈ ਹੈ। ਜੁਝਾਰ ਸਿੰਘ ਦੀ ਤੇ ਗੁਰੂ ਵਡਿਆਈ ਇਹਨੂੰ ਮਿਲ ਰਹੀ ਹੈ, ਪਰ ਗੁਰੂ ਦੀ ਬਾਣੀ ਸਦਕਾ ਨਾ। ਤੇ ਉਹ ਗੁਰੂ ਦੇ ਪਿਆਰੇ ਜਿਹੜੇ ਤੁਸੀਂ ਵੱਡੇ ਕਹਿ ਰਹੇ ਹੋ, ਰਾਗੀ ਸਿੰਘ, ਕੀਰਤੀ ਸਿੰਘ ਜਾਂ ਸਿੰਘ ਸਾਹਿਬ, ਉਹ ਗੁਰੂ ਦੀ ਬਾਣੀ ਸੁਣ ਕੇ ਪ੍ਰਸੰਨ ਹੁੰਦੇ।
ਜੁਝਾਰ ਸਿੰਘ, ਪਾਠ ਪਾਪਾ ਸਿਖਾਉਂਦੇ ਹੁੰਦੇ ਆ ਕਿ ਮੰਮਾ ਸਿਖਾਉਂਦੇ ਆ?
ਵਾਪਸ ਕਰ।
ਪਾਪਾ ਸਿਖਾਉਂਦੇ, ਮੰਮਾ ਨਹੀਂ ਸਿਖਾਉਂਦੇ? ਨਹੀਂ ਸਿਖਾਉਂਦੇ। ਅੱਛਾ, ਮੰਮਾ ਕੀ ਸਿਖਾਉਂਦੇ ਆ ਫਿਰ?
ਕੀਰਤਨ।
ਅੱਛਾ, ਕੀਰਤਨ ਵੀ ਸਿੱਖਦੇ ਹੋ?
ਮੈਂ ਸਿਕਸ ਕਲਾਸ ਤੋਂ ਸਿੱਖਣਾ ਸ਼ੁਰੂ ਕੀਤਾ ਸੀ ਕੀਰਤਨ, ਤੇ ਮੈਂ ਜਦੋਂ ਇਹਨੂੰ ਸਿਖਾਉਣਾ ਸ਼ੁਰੂ ਕੀਤਾ, ਮੈਨੂੰ ਲੱਗਦਾ ਵੀ ਨਹੀਂ ਅਜੇ ਇਹਨੂੰ ਕੋਈ ਮੁਸ਼ਕਲ ਆਏਗੀ, ਪਰ ਇਹਨੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਤਲਬ ਇਹ ਬਹੁਤ ਜਲਦੀ ਚੀਜ਼ ਨੂੰ ਜਿਹੜਾ ਪਿਕਅਪ ਕਰਦਾ ਹੈ।
ਕਾਰ ਚਲਾਉਣਾ ਵਧੀਆ ਲੱਗਦਾ?
ਹਾਂਜੀ।
ਅੱਛਾ, ਕਿਹੜੀ ਛੋਟੀ ਕਾਰ ਚਲਾਉਂਦੇ, ਵੱਡੀ ਵਾਲੀ?
ਛੋਟੀ ਕਾਰ।
ਛੋਟੀ ਕਾਰ ਚਲਾਉਂਦੇ ਹੋ। ਤੇ ਜਦੋਂ ਵੱਡੀ ਕਾਰ ਚਲਾਓਗੇ ਉਦੋਂ ਪਾਠ ਸੁਣਿਆ ਕਰੋਗੇ ਉਹ 'ਚ ਕਿ ਗਾਣੇ ਸੁਣਿਆ ਕਰੋਗੇ?
ਪਾਠ ਸੁਣਿਆ ਕਰਾਂਗੇ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਪ੍ਰਸਾਦ। ਚੱਕਰ ਚਿਹੜਾਰ ਬਰਨ ਜਾਤਰ ਪਾਤਰ ਹਿੰਜੈ। ਰੂਪ ਰੰਗ ਰੇਖ ਪੇਖ ਕੋ ਕਹਿ ਨ ਸਕਤ ਕੇ। ਅਚਲ ਮੂਰਤ ਅਨੁਭਵ ਪ੍ਰਕਾਸ਼ਮ ਤੋਜ ਕਹੀਜੈ। ਕੋਟ ਇੰਦਰ ਇੰਦਰਾਨ ਸ਼ਾਹੋ ਸ਼ਾਹਾਨ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਸੁਰ ਨੇਤ ਨੇਤ ਬੰਤਰਣ ਕਹਤ।
ਤਵ ਸਰਬ ਨਾਮ ਕਥੈ ਕਵਣ ਕਰਮ ਨਾਮ ਬਰਨਤ ਮਤ ਭੁਜੰਗ ਪ੍ਰਿਆ ਛੰਦ।
ਛੇ ਸੱਤ ਸਾਲ ਦੀ ਉਮਰ ਦੇ ਵਿੱਚ ਇਸ ਤਰੀਕੇ ਨਾਲ ਬਾਣੀਆਂ ਯਾਦ ਰੱਖਣੀਆਂ ਕਿੰਨੀ ਕੁ ਮੁਸ਼ਕਲ ਆਉਂਦੀ ਸੀ ਸਿਖਾਉਣ ਦੇ ਵਿੱਚ?
ਨਹੀਂ, ਮੁਸ਼ਕਲ ਵਾਲੀ ਐਸੀ ਕੋਈ ਗੱਲ ਨਹੀਂ। ਦੇਖੋ, ਅਸੀਂ ਗਾਣੇ ਸਿਖਾ ਲੈਂਦੇ ਹਾਂ, ਅਸੀਂ ਪੜ੍ਹਾਈਆਂ ਸਿਖਾ ਲੈਂਦੇ ਹਾਂ, ਸਭ ਕੁਝ ਸਿਖਾ ਲੈਂਦੇ ਹਾਂ, ਉਹ ਵੀ ਤਾਂ ਇੱਕ ਵਿੱਦਿਆ ਹੀ ਹੈ। ਜਿੱਥੇ ਅਸੀਂ ਉਹਨਾਂ ਨੂੰ ਅਜੋਕੀ ਪੜ੍ਹਾਈ ਕਰਵਾਉਣੀ ਹੈ, ਉੱਥੇ ਸਾਨੂੰ ਉਹਨਾਂ ਨੂੰ ਨਾਲ ਨਾਲ ਸਿੱਖੀ ਦਾ ਵੀ ਜ਼ਰੂਰ ਸਮਝਾਉਣਾ ਚਾਹੀਦਾ ਵੀ ਸਾਡੇ ਇਤਿਹਾਸ ਕੀ ਹੈ, ਸਾਡੇ ਗੁਰੂ ਸਾਹਿਬ ਦਾ ਫਿਲਾਸਫੀ ਕੀ ਹੈ, ਉਹ ਕੀ ਸਮਝਾਉਂਦੇ ਸਾਨੂੰ, ਅਸੀਂ ਜ਼ਿੰਦਗੀ ਕਿਸ ਤਰ੍ਹਾਂ ਕੱਟਣੀ ਹੈ।
ਮਤਲਬ ਮਾਂ-ਬਾਪ ਦਾ ਹੀ ਖਾਸ ਅਹਿਮ ਰੋਲ ਹੈ ਕਿ ਨਾਲ ਕੋਈ ਉਸਤਾਦ ਜਾਂ ਕੋਈ ਹੋਰ ਵੀ ਜਿਹੜਾ ਇਹਦੇ ਵਿੱਚ ਹੈਗਾ ਨਾਲ ਸਿਖਾਉਣ ਦੇ ਵਿੱਚ?
ਨਹੀਂ, ਇਹਦੇ ਸ- ਸਤਿਕਾਰਯੋਗ ਉਸਤਾਦ ਜੀ, ਪ੍ਰਿੰਸੀਪਲ ਜਸਪਾਲ ਸਿੰਘ ਜੀ ਬਹੁਤ ਹੀ ਵਧੀਆ ਤਰੀਕੇ ਨਾਲ ਇਹਦੇ ਕੋਲ ਜਦੋਂ ਵੀ ਕਲਾਸ ਦੇ ਵਿੱਚ ਜਾਂਦਾ ਹੈ, ਉਹ ਕੀਰਤਨ ਤੇ ਨਾਲ ਨਾਲ ਸਿਖਾਉਂਦੇ ਹੀ ਨੇ ਤੇ ਨਾਲ ਗੁਰਬਾਣੀ ਵੀ ਜ਼ਰੂਰ ਇਹਦੇ ਕੋਲੋਂ ਸੁਣਦੇ ਨੇ ਉਸ ਟਾਈਮ ਦੇ।
ਜਿਹੜੇ ਨਸ਼ੇ ਕਰਦੇ ਹੋ ਨਾ, ਉਹ ਨਸ਼ੇ ਨਾ ਕਰਿਆ ਕਰੋ, ਪਾਠ ਕਰਿਆ ਕਰੋ, ਗੁਰੂ ਦੇ ਲੜ ਲੱਗੋ।
ਗੁਰੂ ਸਾਹਿਬ ਦੇ ਗੁਰਬਾਣੀ ਦਾ ਤੇ ਅੰਤ ਪਾਰਾਵਾਰ ਨਹੀਂ ਹੈ। ਗੁਰਬਾਣੀ ਦੀ ਗੁਰਬਾਣੀ ਉਹ ਸਿੱਖੇਗਾ, ਉਹ ਯਾਦ ਕਰੇਗਾ, ਕਮਾਈ ਕਰੇਗਾ, ਗੁਰਬਾਣੀ ਅਨੁਸਾਰ ਜੀਵਨ ਚੱਲਣ ਦਾ ਉਮੀਦ ਕਰਦੇ ਹਾਂ ਕਿ ਉਹਦੇ ਅਨੁਸਾਰ ਚੱਲੇਗਾ, ਕੀਰਤਨ ਕਰੇਗਾ, ਗੁਰੂ ਸਾਹਿਬ ਦਾ ਲਾਲਾ ਗੋਲਾ ਬਣੇਗਾ।
ਅਜੀਤ ਤੇ ਜੁਝਾਰ ਫਤਿਹ ਸਿੰਘ ਜੋਰਾਵਰ, ਚਾਰੇ ਮੌਤ ਨੂੰ ਵਿਆਹੁਣ ਸਿੰਘ ਚੱਲੇ। ਤੁਸੀਂ ਵੀ ਹੈਰਾਨ ਹੋਵੋਗੇ ਕਿ ਇਹ ਸ਼ਬਦ ਕਿਉਂ ਵਰਤੇ ਨੇ। ਅੱਜ ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਨਗਰੀ ਤੋਂ ਇੱਕ ਐਸਾ ਗੁਰਸਿੱਖ ਪਰਿਵਾਰ ਤੇ ਉਸ ਗੁਰਸਿੱਖ ਪਰਿਵਾਰ ਚੋਂ ਇੱਕ ਛੋਟਾ ਜਿਹਾ ਸਿੰਘ ਬਣਾਉਣ ਜਾ ਰਹੇ ਹਾਂ, ਜਿਸ ਦੀ ਉਮਰ ਤੇ ਸਿਰਫ ਬਾਬਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜਿੰਨੀ ਹੈ, ਪਰ ਜਿਹੜੇ ਉਹਨੂੰ ਅਵਾਰਡ ਨੇ ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਨਾਂ ਤੋਂ ਮਿਲੇ ਹੋਏ ਨੇ। ਸੋ ਇਹ ਤਸਵੀਰਾਂ ਦੇ ਵੇਖ ਸਕਦੇ ਆ ਕਿ ਜੁਝਾਰ ਸਿੰਘ ਸਿਰਫ ਤੇ ਸਿਰਫ ਸੱਤ ਸਾਲ ਦਾ ਏ, ਸਾਢੇ ਛੇ ਸਾਲ ਦਾ ਸਿੰਘ ਹੈ ਤੇ ਬਾਣੀਆਂ ਕੰਠ ਤੇ ਇਸ ਤਰੀਕੇ ਨਾਲ ਹੈ ਕਿ ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਵੋਗੇ ਕਿ ਇਹ ਵੱਡੇ ਵੱਡੇ ਜਿਹੜੇ ਲੋਕ ਨੇ ਜਾਂ ਵੱਡੇ ਵੱਡੇ ਜਿਹੜੇ ਇੱਥੇ ਰਾਗੀ ਹੁੰਦੇ ਨੇ, ਉਹ ਵੀ ਇਹਨਾਂ ਕੋਲੋਂ ਬਾਣੀਆਂ ਸੁਣਨ ਲਈ ਇਹਨਾਂ ਕੋਲ ਪਹੁੰਚਦੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਝਾਰ ਸਿੰਘ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਕਿੰਨੀ ਦੇਰ ਤੋਂ ਸਿੱਖਦੇ ਆ ਰਹੇ ਆ? ਕੋਈ ਬਾਣੀ ਸੁਣਾ ਦੋਗੇ ਸਾਨੂੰ, ਕੋਈ ਪਾਠ ਸੁਣਾ ਦੋਗੇ?
ਸੁਣੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾਥ ਕਲਾਮ ਅਗੰਮ ਮਸਤਕ ਲਖਾਵਤੀ, ਉਰਜ ਰਹੇ ਸਭ ਸੰਗ ਅਨੂਪ ਰੂਪਾਵਤੀ। ਉਸਤਤ ਕਹਿ ਨ ਜਾਏ ਮੁਖੋ ਤੁਹਾਰੀਆ, ਮੋਹਿ ਦੇਖ ਦਰਸ਼ਨ ਨਾਨਕ ਬਲਿਹਾਰੀਆ। ਸੰਤ ਸਭਾ ਮੈਂ ਬੈਸ ਕੇ ਕੀਰਤ ਮੈਂ ਕਹਾ, ਅਰਪੀ ਸਭ ਸ਼ਿੰਗਾਰ ਹੈ ਜੀਉ ਸਭ ਦਿਵਾ। ਆਸ ਪਿਆਸੀ ਸੇਜ ਸੋ ਕੰਤ ਵਿਛਾਈਐ, ਹਰ ਹਮ ਮਸਤਕ ਹੋਵੈ ਪਾਗਤ ਸਾਜਣ ਪਾਈਐ। ਸਖੀ ਗਜ ਰਹਾਰ ਤੰਬੋਲ ਸਭੈ ਕਿਛ ਸਾਜਿਆ, ਸੁਲਹਾ ਕੀਐ ਸ਼ਿੰਗਾਰ ਕੇ ਅੰਜਣ ਭਾਜਿਆ। ਜੇ ਕਰ ਆਵੈ ਕੰਤ ਸਭ ਕੁਛ ਪਾਈਐ, ਹਰ ਹਾ ਕੰਤੈ ਬਾ ਸ਼ਿੰਗਾਰ ਸਭ ਬਿਰਥਾ ਜਾਈਐ।
ਜਿਸ ਘਰ ਵਸੈ ਕੰਤ ਸਾ ਵਡ ਭਾਗਣੇ, ਤਿਸ ਬਣਿਆ ਆਪ ਸ਼ਿੰਗਾਰ ਸਾਈ ਸੁਹਾਗਣੇ। ਹਉ ਸੁਤੀ ਹੋਏ ਚਿੰਤ ਮਨ ਆਸ ਪੁਰਾਈਐ, ਹਰ ਹਾਂ ਜਾ ਕਰ ਆਇਆ ਕੰਤ ਸਭ ਕਿਛ ਪਾਈਐ। ਆਸਾ ਇਤਿਹਾਸ ਕਿਆਸ ਪੁਰਾਈਐ, ਸਤਿਗੁਰ ਪਏ ਦਿਆਲ ਤ ਪੂਰਾ ਪਾਈਐ। ਮੈਂ ਤਨ ਅਵਗੁਣ ਬਹੁਤ ਕੇ ਅਵਗੁਣ ਛਾਇਆ, ਹਰ ਹਾਂ ਸਤਿਗੁਰ ਪਏ ਦਿਆਲ ਤ ਮਨ ਠਹਿਰਾਇਆ। ਕਹੋ ਨਾਨਕ ਬੇਅੰਤ ਬੇਅੰਤ ਧਿਆਇਆ, ਦਤਰੇ ਸੰਸਾਰ ਸਤਿਗੁਰੂ ਤਰਾਇਆ। ਮਿਟਿਆ ਵਾ ਗੌਂਜਾ ਪੂਰਾ ਪਾਇਆ, ਹਰ ਹਾਂ ਅੰਮ੍ਰਿਤ ਹਰ ਕਾ ਨਾਮ ਸਤਿਗੁਰ ਤੇ ਪਾਇਆ। ਮੇਰੇ ਹੱਥ ਪਤਾ ਮੰਗਮ ਸੁਖ ਬਾਸਣਾ, ਸੁਖੀ ਮੋਰੈ ਕੰਠ ਤਨ ਪੇਖ ਦੁਖ ਨਾਸਣਾ। ਬਾਸੋ ਸੰਗ ਗੋਪਾਲ ਸਗਲ ਸੁਖ ਰਾਸ ਹਰ, ਹਰ ਹਰ ਰਿੱਧ ਸਿਧ ਨਾਉ ਨਿਧ ਬਸੈ ਜਿ ਸਦਾ ਕਰ। ਪਤਰ ਰਾਵਨ ਜਾਇ ਸਹੀ ਤਲਜੀਐ, ਨਿਤ ਪ੍ਰਥਰੇ ਪਰਦਰ ਚਿਤਰ ਕਤ ਟਾਕੀਐ।
ਤਾਂ ਬਿਲਕੁਲ ਦੇਖ ਸਕਦੇ ਹਾਂ ਕਿ ਇਹ ਛੋਟਾ ਜਿਹਾ ਸਿੰਘ ਹੈ ਜੁਝਾਰ ਸਿੰਘ, ਜਿਸ ਦੀ ਇੱਕ ਵਾਰ ਵੀ ਜ਼ੁਬਾਨ ਨਹੀਂ ਥਥਲਾਈ ਪਾਠ ਸੁਣਾਉਂਦੇ ਹੋਇਆ। ਅੱਛਾ, ਤਾਂ ਪਿਤਾ ਜੀ ਨਾਲ ਗੱਲਬਾਤ ਕਰਦੇ ਹਾਂ ਜੋ ਸਾਰਾ ਪਾਠ ਯਾਦ ਕਰਾਉਂਦੇ ਨੇ, ਕਿਉਂਕਿ ਮਾਂ-ਬਾਪ ਦਾ ਬੜਾ ਅਹਿਮ ਰੋਲ ਹੁੰਦਾ ਹੈ ਬੱਚੇ ਦੀ ਜ਼ਿੰਦਗੀ ਨੂੰ ਸਵਾਰਨ ਦੇ ਵਿੱਚ। ਤਾਂ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਭਾਈ ਸਾਹਿਬ, ਇਹ ਦੱਸੋ ਕਿੰਨੀ ਦੇਰ ਤੋਂ ਅਸੀਂ ਇਹ ਪਾਠ ਕਰਦਾ ਆ ਰਿਹਾ, ਕਿੰਨੀ ਦੇਰ ਤੋਂ ਗੁਰੂ ਦੇ ਚਰਨਾਂ 'ਚ ਡੇਲੀ ਹਾਜ਼ਰੀ ਭਰਦਾ ਇਸ ਤਰੀਕੇ ਦੇ ਬਾਣੀਆਂ ਕੰਠ ਕਰਕੇ?
ਬਚਪਨ ਤੋਂ ਹੀ ਕਰਦਾ ਆ ਰਿਹਾ ਜੀ, ਜਦੋਂ ਤੋਂ ਮਤਲਬ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸਾਨੂੰ, ਉਦੋਂ ਅਸੀਂ ਕਰਦੇ ਸੀ ਨਿਤਨੇਮ ਦਾ ਸਾਰੇ ਪਰਿਵਾਰ ਇਕੱਠਾ ਹੋ ਕੇ। ਹੁਣ ਉਸ ਤੋਂ ਬਾਅਦ ਫਿਰ ਇਹ ਕਰਨਾ ਸ਼ੁਰੂ ਕਰਤਾ ਇਹਨੇ, ਨਾਲ ਨਾਲ ਕਰਦਾ ਰਿਹਾ ਹੌਲੀ ਹੌਲੀ, ਸ਼ੁਰੂ ਤੋਂ ਹੀ ਕਰਦਾ ਰਿਹਾ।
ਸੋ ਚੜ੍ਹਦੀ ਕਲਾ ਦੇ ਵਿੱਚ ਸਿੰਘ ਦੇਖਦੇ ਨੇ ਸਾਨੂੰ। ਸੋ ਇਹ ਛੋਟਾ ਜਿਹਾ ਸਿੰਘ ਆ, ਹਾਲੇ ਛੇ ਸੱਤ ਸਾਲ ਦੀ ਉਮਰ ਦੇ ਵਿੱਚ ਇਸ ਤਰੀਕੇ ਨਾਲ ਬਾਣੀਆਂ ਯਾਦ ਰੱਖਣੀਆਂ, ਕਿੰਨੀ ਕੁ ਮੁਸ਼ਕਲ ਆਉਂਦੀ ਸੀ ਸਿਖਾਉਣ ਦੇ ਵਿੱਚ?
ਨਹੀਂ, ਮੁਸ਼ਕਲ ਵਾਲੀ ਐਸੀ ਕੋਈ ਗੱਲ ਨਹੀਂ। ਦੇਖੋ, ਅਸੀਂ ਗਾਣੇ ਸਿਖਾ ਲੈਂਦੇ ਹਾਂ, ਅਸੀਂ ਪੜ੍ਹਾਈਆਂ ਸਿਖਾ ਲੈਂਦੇ ਹਾਂ, ਸਭ ਕੁਝ ਸਿਖਾ ਲੈਂਦੇ ਹਾਂ, ਉਹ ਵੀ ਤਾਂ ਇੱਕ ਵਿੱਦਿਆ ਹੀ ਹੈ। ਇਹ ਵੀ ਅੱਖਰਾਂ ਦੀ ਬਣੀ ਗੁਰਬਾਣੀ, ਗੁਰੂ ਗੁਰਮੁਖੀ ਅੱਖਰਾਂ ਦੀ ਬਣੀ, ਉਹ ਵੀ ਅੱਖਰਾਂ ਦੇ ਬਣੇ, ਉਹ ਸਿਖਾ ਲਈਏ ਜਾਂ ਇਹ ਸਿਖਾ ਲਈਏ ਜਾਂ ਅਸੀਂ ਦੋਨੇ ਸਿਖਾ ਲਈਏ, ਕੋਈ ਐਸੀ ਗੱਲ ਨਹੀਂ। ਸਿਰਫ ਗੱਲ ਹੈ ਵੀ ਤੁਹਾਨੂੰ ਉਹਦੀ ਲੋੜ ਮਹਿਸੂਸ ਹੋਣੀ ਚਾਹੀਦੀ ਹੈ।
ਤੇ ਬੱਚਿਆਂ ਨੂੰ ਪੁੱਛਦੇ ਆ ਜਾਂ ਨੌਜਵਾਨਾਂ ਨੂੰ ਪੁੱਛਦੇ ਆ ਤਾਂ ਉਹ ਕਹਿੰਦੇ ਆ ਸਾਨੂੰ ਕਿਤਾਬਾਂ ਦੇ ਵਿੱਚ ਹੀਰ ਰਾਂਝਾ, ਸੱਸੀ ਪੰਨੂ ਪੜ੍ਹਾਉਂਦੇ ਨੇ, ਪਰ ਸਿੱਖ ਇਤਿਹਾਸ ਬਾਰੇ ਇੰਨਾ ਨਹੀਂ ਪੜ੍ਹਾਇਆ ਜਾਂਦਾ। ਪਰ ਜਿਨ੍ਹਾਂ ਨੇ ਪੜ੍ਹਨਾ ਹੋਵੇ ਉਹ ਤਾਂ ਘਰ ਬੈਠ ਕੇ ਵੀ ਪੜ੍ਹ ਸਕਦੇ ਆ। ਤਾਂ ਇਹ ਵੱਡੀ ਮਿਸਾਲ ਸੱਤ ਸਾਲ ਦਾ ਸਿੰਘ ਜੁਝਾਰ ਸਿੰਘ, ਤਾਂ ਇਹਦੇ ਦੇ ਵਿੱਚ ਕਿੰਨੀ ਕੁ ਤੁਸੀਂ ਅਹਿਮ ਰੋਲ ਮੰਨਦੇ ਹੋ ਕਿਤਾਬਾਂ ਦੇ ਵਿੱਚ ਸਿੱਖ ਇਤਿਹਾਸ ਨੂੰ?
ਸਿੱਖ ਇਤਿਹਾਸ ਪੜ੍ਹਾਉਣਾ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ ਜੀ। ਬਾਕੀ ਸਕੂਲ ਦੇ ਵਿੱਚ ਅਸੀਂ ਬੱਚਿਆਂ ਨੂੰ ਭੇਜਦੇ ਹਾਂ ਸਕੂਲ, ਮੰਨ ਲਓ ਬੱਚਾ ਛੇ ਘੰਟੇ ਲਈ ਸਕੂਲ 'ਚ ਜਾਂਦਾ ਹੈ ਤੇ ਵੱਧ ਤੋਂ ਵੱਧ ਬਾਰਾਂ ਕੁ ਘੰਟੇ ਬੱਚੇ ਨੇ ਜਾਗਣਾ ਹੁੰਦਾ, ਉਸ ਤੋਂ ਬਾਅਦ ਉਹਨੇ ਸੌਣਾ ਜਾਂ ਖਾਣਾ ਪੀਣਾ, ਤੇ ਚ- ਉਹ ਜ਼ਿੰਦਗੀ ਦਾ ਮਤਲਬ ਅੱਧਾ ਟਾਈਮ ਬੱਚਾ ਸਕੂਲ ਜਾਂਦਾ। ਤੇ ਸਾਨੂੰ ਸਕੂਲਾਂ ਨੂੰ ਵੀ ਥੋੜ੍ਹਾ ਜਿਹਾ ਚਾਹੀਦਾ ਵਾ, ਸਾਡੇ ਸੋ- ਸੋਚਣਾ ਚਾਹੀਦਾ ਇਸ ਚੀਜ਼ ਨੂੰ ਕਿ ਬੱਚਿਆਂ ਨੂੰ ਜਿਹੜੀ ਸਿੱਖਿਆ ਵਾ, ਸਿੱਖੀ ਦੀ ਸਿੱਖਿਆ ਵਾ, ਉਹ ਸਕੂਲਾਂ 'ਚ ਵੀ ਦਿੱਤੀ ਜਾਏ। ਸਕੂਲਾਂ ਦਾ ਪ੍ਰਭਾਵ ਜਿਹੜਾ ਬੱਚਿਆਂ 'ਤੇ ਬਹੁਤ ਜ਼ਿਆਦਾ ਹੁੰਦਾ। ਜਿੱਥੇ ਅਸੀਂ ਉਹਨਾਂ ਨੂੰ ਅਜੋਕੀ ਪੜ੍ਹਾਈ ਕਰਵਾਉਣੀ ਹੈ, ਉੱਥੇ ਸਾਨੂੰ ਉਹਨਾਂ ਨੂੰ ਨਾਲ ਨਾਲ ਸਿੱਖੀ ਦਾ ਵੀ ਜ਼ਰੂਰ ਸਮਝਾਉਣਾ ਚਾਹੀਦਾ ਵੀ ਸਾਡੇ ਇਤਿਹਾਸ ਕੀ ਹੈ, ਸਾਡੇ ਗੁਰੂ ਸਾਹਿਬ ਦਾ ਫਿਲੋਸਫੀ ਕੀ ਹੈ, ਉਹ ਕੀ ਸਮਝਾਉਂਦੇ ਸਾਨੂੰ, ਅਸੀਂ ਜ਼ਿੰਦਗੀ ਕਿਸ ਤਰ੍ਹਾਂ ਕੱਟਣੀ ਹੈ।
ਭਾਈ ਸਾਹਿਬ, ਜਦੋਂ ਇਹ ਬਾਣੀ ਸੁਣਾਉਂਦਾ ਹੁੰਦਾ, ਇੱਕ ਮਨ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਇੱਕ ਬਾਪ ਦਾ, ਮਾਂ-ਬਾਪ ਦਾ ਸੁਪਨਾ ਹੁੰਦਾ ਕਿ ਵੱਡੇ ਹੋ ਕੇ ਨਾ ਮੇਰੇ ਬੱਚੇ ਤੋਂ ਨਾਂ ਤੋਂ ਮੈਨੂੰ ਜਾਣਿਆ ਕਰਨ, ਤੇ ਉਹ ਸੱਤ ਸਾਲ ਤੋਂ ਹੀ ਤੁਹਾਨੂੰ ਲੱਗਦਾ ਹੋਏਗਾ ਕਿ ਹਾਂ, ਮੇਰੇ ਬੱਚੇ ਦੇ ਨਾਂ ਤੋਂ ਮੈਨੂੰ ਜਾਣਦੇ ਨੇ।
ਨਹੀਂ, ਜਾਣਨ ਦਾ ਦੇਖੋ, ਜਾਣਨ ਦੀ ਇਸ ਤਰ੍ਹਾਂ ਨਹੀਂ ਗਾ, ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਇਹ ਬਾਣੀ ਪੜ੍ਹਦਾ ਹੈ। ਬਾਣੀ ਪੜ੍ਹਨ ਦੀ ਖੁਸ਼ੀ ਹੈ ਸਾਨੂੰ। ਗੁਰੂ ਸਾਹਿਬ ਜਿਹੜਾ ਉਹ ਕਹਿਣ, ਗੁਰੂ ਸਾਹਿਬ ਕੋਲੋਂ ਸਾਨੂੰ ਆਸ਼ੀਰਵਾਦ ਮਿਲੇ, ਅਸੀਂ ਗੁਰੂ ਦੇ ਸਿੱਖ ਬਣ ਜਾਈਏ, ਇਸ ਚੀਜ਼ ਦੀ ਖੁਸ਼ੀ ਹੁੰਦੀ। ਬੱਚਾ ਜਦੋਂ ਬਾਣੀ ਪੜ੍ਹਦਾ, ਸਰਲਤਾ ਨਾਲ ਪੜ੍ਹਦਾ, ਸੋਹਣੀ ਪੜ੍ਹਦਾ, ਸਾਰੇ ਗੁਰਸਿੱਖ ਵੀ ਖੁਸ਼ ਹੁੰਦੇ, ਅਸੀਂ ਮੈਂ ਵੀ ਬਹੁਤ ਖੁਸ਼ ਹੁੰਦਾ, ਬਾਣੀ ਸੁਣ ਕੇ ਖੁਸ਼ੀ ਹੁੰਦੀ ਹੈ।
ਅੱਛਾ, ਸਫ਼ਰ ਕਿਵੇਂ ਦਾ ਰਿਹਾ ਜਦੋਂ ਦਾ ਸਿਖਾਉਂਦੇ ਆਏ ਸੀਗੇ, ਤੇ ਜੁਝਾਰ ਸਿੰਘ ਦਾ ਵੀ ਜਜ਼ਬਾ ਅੰਦਰੋਂ ਪੂਰਾ ਖਿੜ ਕੇ ਨਿਖਰਦਾ ਹੋਏਗਾ ਜਿਸ ਤਰੀਕੇ ਨਾਲ ਅਸੀਂ ਬਾਣੀ ਸੁਣੀ ਹੈ ਜੀ।
ਹਾਂਜੀ, ਸਫ਼ਰ ਚੱਲਦਾ ਪਿਆ ਜੀ, ਇਹ ਸਫ਼ਰ ਨਾ ਮੁੱਕਣ ਵਾਲਾ ਵਾ, ਸਾਡੇ ਮੁੱਕਣ ਨਾਲ ਹੀ ਇਹ ਸਫ਼ਰ ਹੋ ਸਕਦਾ ਮੁੱਕੇ। ਤੇ ਜਿਸ ਤਰ੍ਹਾਂ ਪਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਸੀਂ ਇੱਥੇ ਕਰਨ ਹੀ ਇਹੀ ਕੁਛ ਆਏ ਹਾਂ, ਪਰ ਦੂਸਰੇ ਧੰਦਿਆਂ ਦੇ ਵਿੱਚ ਫਸ ਗਏ ਹਾਂ। ਤੇ ਸਫ਼ਰ ਤੇ ਅਸੀਂ ਗੁਰੂ ਸਾਹਿਬ ਜਾਰੀ ਰੱਖਣ ਹਮੇਸ਼ਾ ਹੀ, ਸਿੱਖਦੇ ਹੀ ਰਹੀਏ ਹਮੇਸ਼ਾ।
ਅੱਛਾ, ਕਿੰਨੀਆਂ ਕੁ ਬਾਣੀਆਂ ਯਾਦ ਨੇ ਹੁਣ, ਕੀ ਕੀ ਸੁਣਾ ਸਕਦੇ ਨੇ ਸਾਨੂੰ ਜੁਝਾਰ ਸਿੰਘ?
ਜੁਝਾਰ ਸਿੰਘ ਨੂੰ ਨਿਤਨੇਮ ਦੀਆਂ ਸੱਤ ਬਾਣੀਆਂ ਦੇ ਨਾਲ ਨਾਲ ਮਤਲਬ ਟੋਟਲ ਇਹਨੂੰ ਸਤਾਈ ਬਾਣੀਆਂ ਕੰਠ ਨੇ, ਤੇ ਬਾਣੀ ਜਿਹੜੀ ਤੁਸੀਂ ਕਹੋਗੇ ਉਹ ਸੁਣਾ ਦੇਗਾ।
ਕਿਹੜੀ ਸੁਣਵਾਓਗੇ ਜਿਹੜੀ ਜੁਝਾਰ ਸਿੰਘ ਚਾਹਣਗੇ ਅਸੀਂ ਉਹ ਸੁਣ ਲਾਂਗੇ? ਤੇ ਨਾਲ ਦਰਸ਼ਕ ਵੀ ਇੱਕ ਵਾਰ ਮੈਂ ਜ਼ਰੂਰ ਕਹੂੰਗਾ ਕਿ ਸਿਰ ਢੱਕ ਕੇ ਤੇ ਹੱਥ ਜੋੜ ਕੇ ਇੱਕ ਵਾਰ ਨਾਲ ਦੇ ਨਾਲ ਅਸੀਂ ਬਾਣੀ ਸੁਣੀਏ। ਤਾਂ ਕਿਹੜੀ ਬਾਣੀ ਜਿਹੜੀ ਹੈ ਤੁਸੀਂ ਸੁਣਾਓਗੇ ਜੁਝਾਰ ਸਿੰਘ ਸਾਨੂੰ?
ਬਾਰਾਂਮਾਂਹ ਮਾਝ।
ਬਾਰਾਂ ਮਾਨ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਕੀਰਤ ਕਰਮ ਕੇ ਵਿਛੋੜੇ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਸ ਦਿਸ ਬ੍ਰਹਮੇ ਤਾ ਕਾਏ ਪ੍ਰਭ ਕੀ ਸ਼ਾਮ। ਤੇਂਦੁ ਤੇ ਬਾਹਰੀ ਕਿਤੈ ਨਾ ਆਵੈ ਕਾਮ। ਜਲ ਬਿਨ ਸ਼ਾਖ ਕੁਮਲਾਵਤੀ ਉਪਜੈ ਨਾਹੀ ਦਾਮ। ਹਰ ਨਾਹ ਨ ਮਿਲੀਏ ਸਾਜਣੈ ਕਤ ਪਾਈਏ ਬਿਸਰਾਮ। ਜਿਤ ਕਰ ਹਰ ਕੰਤ ਨ ਪ੍ਰਗਟਈ ਪਾਠ ਨਗਰ ਸੇ ਗ੍ਰਾਮ। ਸਰਬ ਸਿੰਗਾਰ ਤੰਬੋਲ ਰਸ ਸੰਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਮੀਆਂ ਮੀਤ ਸਜਨ ਸਮਝਾਮ। ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਸ਼ਚਲ ਧਾਮ।
ਚੇਤ ਗੋਵਿੰਦ ਰਾਧੀਏ ਹੋਵੇ ਆਨੰਦ ਕਣਾ। ਸੰਤ ਜਨਾ ਮਿਲ ਪਾਈਏ ਰਸਨਾ ਨਾਮ ਆਪਣਾ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਨਾ। ਇਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨਾ ਆਵਈ ਕਿਤੜਾ ਦੁੱਖ ਗਣਾ। ਜਿਣੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਹਰ ਦਰਸ਼ਨ ਕੋ ਮੈਂ ਲੋਚਦਾ ਨਾਨਕ ਪਿਆਸ ਮਣਾ।
ਤਾਂ ਬਿਲਕੁਲ ਜਦੋਂ ਜੁਝਾਰ ਸਿੰਘ ਦੀ ਬਾਣੀ ਸੁਣਦੇ ਆ ਤਾਂ ਤੁਸੀਂ ਵੀ ਤਸਵੀਰਾਂ ਦੇ ਵਿੱਚ ਦੇਖਦੇ ਹੋ ਕਿ ਇਹ ਸਿਰਫ ਤੇ ਸਿਰਫ ਬਾਣੀ ਦੇ ਸਰੂਰ ਦੇ ਵਿੱਚ ਚਲਾ ਜਾਂਦਾ, ਅੱਖਾਂ ਬੰਦ, ਹੱਥ ਜੋੜ ਕੇ ਸਿਰਫ ਤੇ ਸਿਰਫ ਬਾਣੀ ਵੱਲ ਧਿਆਨ ਹੁੰਦਾ। ਅੱਛਾ ਜੁਝਾਰ ਸਿੰਘ, ਨਿਤਨੇਮ ਦੇ ਵਿੱਚ ਕਿਹੜੀਆਂ ਸੱਤ ਬਾਣੀਆਂ ਹੁੰਦੀਆਂ ਨੇ, ਨਾਮ ਪਤਾ? ਦੱਸ ਦਿਓ।
ਹਾਂਜੀ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਰਹਿਰਾਸ ਸਾਹਿਬ, ਕੀਰਤਨ ਸੋਹਿਲਾ।
ਅੱਛਾ, ਜਾਪ ਸਾਹਿਬ ਵੀ ਆਂਦਾ ਤੁਹਾਨੂੰ?
ਹਾਂਜੀ।
ਸੁਣਾ ਦੋਗੇ ਥੋੜਾ ਜਿਹਾ?
ਹਾਂਜੀ।
ਸੁਣਾ ਦਿਓ।
ਜਾਪ ਸਾਹਿਬ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਪ੍ਰਸਾਦ। ਚੱਕਰ ਚਿਹੜਾ ਬਰਨ ਜਾਤਰ ਪਾਤਰ ਹਿੰਜੈ। ਰੂਪ ਰੰਗ ਰੇਖ ਪੇਖ ਕੋ ਕਹਿ ਨ ਸਕਤ ਕੇ। ਅਚਲ ਮੂਰਤ ਅਨੁਭਵ ਪ੍ਰਕਾਸ਼ ਤੋ ਕਹੀਜੈ। ਕੋਟ ਇੰਦਰ ਇੰਦਰਾਨ ਸ਼ਾਹੋ ਸ਼ਾਹਾਨ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਸੁਰ ਨੇਤ ਨੇਤ ਬੰਤਰਣ ਕਹਤ। ਤਵ ਸਰਬ ਨਾਮ ਕਥੈ ਕਵਣ ਕਰਮ ਨਾਮ ਬਰਨਸ ਮਤ ਭੁਜੰਗ ਪ੍ਰਿਆ ਛੰਦ। ਮਸਤੋਂ ਕਾਲਨ ਮਸਤੋਂ ਕਿਰਪਾਲਨ ਮਸਤੰਗ ਰੂਪੇਨ ਮਸਤੰਗ ਅਨੂਪੇ ਮਸਤੰਗ ਪੇਖੇਨ ਮਸਤੰਗ ਲੇਖੇਨ ਮਸਤੰਗ ਕਾਹੇਨ ਮਸਤੰਗ ਜਾਏ ਮਸਤੰਗ ਗੰਜੇਨ ਮਸਤੰਗ ਪੰਜੇ ਮਸਤੰਗ ਨਾਮੇਨ ਮਸਤੰਗ ਥਾਮੇ ਮਸਤੰਗ ਕਰਮੰ ਮਸਤੰ ਧਰਮੰ ਮਸਤੰ ਨਾਮਨ ਮਸਤੰ ਦਾਮੰ ਮਸਤੰਗ ਜੀਤੇਨ ਮਸਤੰਗ ਪੀਤੇਨ ਮਸਤੰਗ ਬਾਹੇਨ ਮਸਤੰ ਟਾਹੇ ਮਸਤੰਗ ਨੀਲੇ ਮਸਤੰਗ ਨਾਦਨ ਮਸਤੰਗ ਛੇਦਨ ਮਸਤੰਗ ਗਾਦੇ ਮਸਤੰਗ ਗੰਜਨ ਮਸਤੰਗ ਪੰਜੇਨ ਮਸਤੰਗ ਦਾਰੇਨ ਮਸਤੰਗ ਪਾਰੇ ਮਸਤੰਗ ਸੁਕੈਨ ਮਸਤੰਗ ਗਣੇਕੈਨ ਮਸਤੰਗ ਪੂਤੇਨ ਮਸਤੰਗ ਜੂਪੇ ਮਸਤੰ ਨਿਰਕਰਮਨ ਮਸਤੰ ਨਿਰਪਰਮੇਨ ਮਸਤੰ ਨਿਰਦੇਸਨ ਮਸਤੰ ਨਿਰਪੇਸੇ ਮਸਤੰ ਨਿਰਨਾਮੇਨ ਮਸਤੰ ਨਿਰਕਾਮੇਨ ਮਸਤੰ ਨਿਰਤਾਤੇਨ ਮਸਤੰ ਨਿਰਕਾਤੇ।
ਤਾਂ ਬਿਲਕੁਲ ਜੇ ਗੱਲ ਕਰੀਏ ਤਾਂ ਬਾਣੀ ਦੇ ਨਾਲ ਨਾਲ ਜਦ ਅਸੀਂ ਗੁਰੂ ਮਹਾਰਾਜ ਦਾ ਦਿੱਤਾ ਹੋਇਆ ਸਾਨੂੰ ਬਾਣਾ ਪੂਰੇ ਸਿੱਖੀ ਸਰੂਪ ਦੇ ਵਿੱਚ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਪੰਜਾਬ ਦੀ ਨੌਜਵਾਨੀ, ਕਿਉਂਕਿ ਇੱਕ ਗੱਲ ਸਾਹਮਣੇ ਆਈ ਸੀ ਤਾਂ ਉਹ ਗੱਲ ਸੱਚੀ ਹੁੰਦੀ ਵੀ ਦਿਖ ਰਹੀ ਹੈ ਕਿ ਇੱਕ ਦਿਨ ਐਸੀ ਹਵਾ ਚੱਲੇਗੀ, ਹਰ ਕੋਈ ਸਿੰਘ ਬਣਦਾ ਹੋਇਆ ਦਿਖੇਗਾ, ਹਰ ਸਿੰਘ ਗੁਰੂ ਦੇ ਲੜ ਲੱਗਦਾ ਹੋਇਆ ਦਿਖੇਗਾ। ਸੋ ਭਾਈ ਸਾਹਿਬ, ਜਦੋਂ ਇਹ ਪਾਠ ਸੁਣਾਉਂਦਾ ਹੁੰਦਾ, ਵੱਡੇ ਵੱਡੇ ਰਾਗੀ ਵੀ ਤੁਹਾਡੇ ਕੋਲ ਆਉਂਦੇ ਹੋਣਗੇ, ਕੀਰਤਨਕਾਰ ਵੀ ਤੁਹਾਡੇ ਕੋਲ ਆਉਂਦੇ ਹੋਣਗੇ ਜੀ?
ਨਹੀਂ, ਸਾਡੇ ਕੋਲ ਨਹੀਂ, ਮਤਲਬ ਜਿਸ ਤਰ੍ਹਾਂ ਕਿਸੇ ਵੀ ਸਮਾਗਮ ਤੇ ਕੋਈ ਮਿਲਦਾ, ਗੁਰਸਿੱਖ ਪਿਆਰਾ ਮਿਲਦਾ। ਗੁਰਸਿੱਖਾਂ ਨੂੰ ਦੇਖੋ ਗੁਰੂ ਦੀ ਬਾਣੀ ਦੀ ਵਡਿਆਈ ਹੈ, ਜੁਝਾਰ ਸਿੰਘ ਦੀ ਤੇ ਗੁਰੂ ਵਡਿਆਈ ਨੂੰ ਮਿਲ ਰਹੀ ਹੈ, ਪਰ ਗੁਰੂ ਦੀ ਬਾਣੀ ਸਦਕਾ ਨਾ।
ਹੂੰ
ਤੇ ਉਹ ਗੁਰੂ ਦੇ ਪਿਆਰੇ ਜਿਹੜੇ ਤੁਸੀਂ ਵੱਡੇ ਕਹਿ ਰਹੇ ਹੋ, ਰਾਗੀ ਸਿੰਘ, ਕੀਰਤੀ ਸਿੰਘ ਜਾਂ ਸਿੰਘ ਸਾਹਿਬ, ਉਹ ਗੁਰੂ ਦੀ ਬਾਣੀ ਸੁਣ ਕੇ ਪ੍ਰਸੰਨ ਹੁੰਦੇ ਆ ਕਿ ਗੁਰੂ ਦੀ ਬਾਣੀ ਬੱਚਾ, ਛੋਟਾ ਬੱਚਾ ਪੜ੍ਹ ਰਿਹਾ ਹੈ, ਸੁਰ 'ਚ ਪੜ੍ਹ ਰਿਹਾ, ਗੁਰੂ ਸਾਹਿਬ ਦੀ ਕਿਰਪਾ ਸਦਕਾ ਇਹਦਾ ਮਤਲਬ ਬੋਲਦਾ ਵੀ ਸੋਹਣੀ ਬੋਲਦਾ, ਤੇ ਉਹ ਬਾਣੀ ਸੁਣ ਕੇ ਗੁਰਸਿੱਖਾਂ ਨੂੰ ਵਡਿਆਈ ਉਹ ਦਿੰਦੇ ਆ, ਗੁਰਸਿੱਖਾਂ ਨੂੰ ਖੁਸ਼ੀ ਹੁੰਦੀ ਹੈ, ਆਸ਼ੀਰਵਾਦ ਮਿਲਦਾ।
ਜੀ। ਹਾਲੇ ਤੱਕ ਕੋਈ ਮਿਲਣ ਆਇਆ ਜੀ ਇਸ ਤਰ੍ਹਾਂ?
ਸਮਾਗਮ ਤੇ ਮਿਲਦੇ ਰਹਿੰਦੇ ਆ, ਹੋਰ ਮਤਲਬ ਸੰਗਤ 'ਚ ਆਉਂਦੇ ਰਹਿੰਦੇ ਆ, ਸੰਗਤ ਘਰੋਂ ਮਿਲਦੀ ਆ, ਇਸ ਤਰ੍ਹਾਂ ਖੁਸ਼ੀ ਹੁੰਦੀ ਹੈ।
ਤਾਂ ਬਿਲਕੁਲ ਇੱਕ ਵਾਰ ਇਹ ਤਸਵੀਰ ਜ਼ਰੂਰ ਦਿਖਾਉਣਾ ਚਾਹੁੰਦਾ ਕਿ ਸੱਤ ਸਾਲ ਦੀ ਉਮਰ ਦੇ ਵਿੱਚ ਇਹ ਸ਼ੀਲਡ, ਤੇ ਸ਼ੀਲਡ ਚੋਂ ਸਭ ਤੋਂ ਖੂਬਸੂਰਤ ਤਸਵੀਰ ਇੱਕ ਇਹ ਸ਼ੀਲਡ ਦੀ, ਜਿਹੜੀ ਕਿ ਬਾਬਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਨਾਂ ਤੇ। ਤੇ ਛੋਟੀ ਉਮਰ, ਜਿਵੇਂ ਕਹਿ ਸਕਦੇ ਹਾਂ ਕਿ ਛੋਟੀਆਂ ਜਿੰਦਾਂ ਤੇ ਵੱਡੇ ਸਾਕੇ, ਇਹਨਾਂ ਦੇ ਸਾਹਿਬਜ਼ਾਦਿਆਂ ਦਾ ਲਹੂ ਜਿਹੜਾ ਸਾਡੀ ਧਰਤੀ ਤੇ ਡੁੱਲਿਆ ਜਾਂ ਜਿਹੜਾ ਨੀਹਾਂ ਦੇ ਵਿੱਚ ਚਿਣਵਾਇਆ ਗਿਆ, ਉਸ ਦਾ ਜਿਹੜਾ ਸਦਕਾ ਸਾਨੂੰ ਹਰ ਸਿੰਘ ਮਿਲਦਾ। ਸੋ ਹੁਣ ਜਿਵੇਂ ਪਰਿਵਾਰ ਗੁਰਸਿੱਖ ਹੁੰਦੇ ਜਾ ਰਹੇ ਨੇ, ਸੋ ਇੱਕ ਤਸਵੀਰ ਜ਼ਰੂਰ ਦਿਖਾਵਾਂਗੇ ਤੁਹਾਡੀ। ਭਾਈ ਸਾਹਿਬ, ਉਹ ਮਾਤਾ ਜੀ ਕੌਣ ਨੇ ਜਿਨ੍ਹਾਂ ਨਾਲ ਇਹ ਤਸਵੀਰ ਜਿਹੜੀ ਹੈ ਜੀ?
ਉਹ ਮਾਤਾ ਬਲਜੀਤ ਕੌਰ ਜੀ ਨੇ ਕੈਨੇਡਾ ਤੋਂ।
ਕੈਨੇਡਾ ਤੋਂ
ਹਾਂਜੀ, ਉਹ ਇੱਥੇ ਸਮਾਗਮ ਸੀਗਾ ਇੱਕ, ਤੇ ਉਦੋਂ ਇਹਨਾਂ ਨੇ ਬਾਣੀ ਸੁਣੀ ਸੀ ਜੁਝਾਰ ਸਿੰਘ ਕੋਲੋਂ, ਇੱਕ ਡੇਢ ਸਾਲ ਪੁਰਾਣੀ ਗੱਲ ਹੈ, ਤੇ ਉਹ ਬੜੇ ਖੁਸ਼ ਹੋਏ ਸੀ ਬਾਣੀ ਸੁਣ ਕੇ, ਤੇ ਫਿਰ ਉਹੀ ਪਿਆਰ ਕਰ ਰਹੇ ਸੀਗੇ ਉਹਨੂੰ, ਤੇ ਉਹਦੀ ਪਿਕਚਰ ਲਈ ਗਈ ਸੀ।
ਜੀ।
ਇਹ ਕਿਸੇ ਨੇ ਕਿਸੇ ਨੇ ਸਾਨੂੰ ਗਿਫਟ ਕੀਤੀ ਹੈ ਕਿ ਵੀ ਉਦੋਂ ਉਹਨਾਂ ਨੇ ਪਿਕਚਰ ਲਈ ਸੀਗੀ।
ਅੱਛਾ ਜੁਝਾਰ, ਅੱਛਾ ਕਿਸੇ ਨੇ ਗਿਫਟ ਕੀਤੀ ਹੈ ਜੀ।
ਹਾਂਜੀ, ਕਿਸੇ ਨੇ ਗਿਫਟ ਕੀਤੀ।
ਅੱਛਾ ਜੁਝਾਰ ਸਿੰਘ, ਤੁਸੀਂ ਸਕੂਲ ਕਿੰਨੇ ਜਾਂਦੇ ਹੋ? ਸਕੂਲ ਦੇ ਵਿੱਚ ਵੀ ਪਾਠ ਬੋਲਦੇ ਹੁੰਦੇ ਹੋ? ਹਾਂਜੀ ਹਾਂਜੀ, ਮੁਸਕਰਾ ਕੇ ਤਾਂ ਦਿਖਾ ਦਿਓ ਸਾਨੂੰ।
ਹਾਂਜੀ,
ਇਹ ਤਾਂ ਸਮਾਈਲ ਜਿਹੜੀ ਆ, ਮੁਸਕਰਾਹਟ ਜਿਹੜੀ ਹੈ, ਸਾਫ਼ ਤਰੀਕੇ ਨਾਲ ਅਸੀਂ ਦਰਸਾ ਰਹੇ ਹਾਂ ਕਿ ਕਿਤੇ ਨਾ ਕਿਤੇ। ਨਾਲੇ ਇੱਕ ਗੱਲ ਜ਼ਰੂਰ, ਜਿਹੜਾ ਤੁਸੀਂ ਜਾਪ ਸਾਹਿਬ ਸੁਣਾਇਆ ਨਾ, ਇਹ ਜਾਪ ਸਾਹਿਬ ਦੇ ਵਿੱਚ ਜਿਹੜੀ ਨ ਦੀ ਆਵਾਜ਼ ਆਉਂਦੀ ਹੈ, ਇਹ ਸਿਰਫ ਤੇ ਸਿਰਫ ਸਿੱਖ ਦੀ ਬਾਣੀ ਦੇ ਵਿੱਚ ਤੇ ਇੱਕ ਚਾਈਨਾ ਦੇ ਵਿੱਚ ਬੋਲੀ ਜਾਂਦੀ ਹੈ। ਸੋ ਇਹ ਜਿਹੜਾ ਜਾਪ ਸਾਹਿਬ ਦਾ ਪਾਠ ਹੁੰਦਾ ਜਾਂ ਸਿੱਖਾਂ ਲਈ ਜਾਂ ਚਾਈਨਾ ਦੇ ਲਈ ਜਿਹੜਾ ਹੈ ਕਿ ਬੋਲਣਾ ਬਹੁਤ ਸੌਖਾ ਹੁੰਦਾ, ਕਿਉਂਕਿ ਚਾਈਨਾ ਦੀ ਬੋਲੀ ਦੇ ਵਿੱਚ ਵੀ ਨ ਦੀ ਆਵਾਜ਼ ਜਿਹੜੀ ਹੈ ਜ਼ਿਆਦਾ ਕੱਢੀ ਜਾਂਦੀ ਹੈ ਤੇ ਸਾਡੇ ਜਾਪ ਸਾਹਿਬ ਦੇ ਵਿੱਚ ਵੀ। ਸੋ ਜਦੋਂ ਤੁਸੀਂ ਸਕੂਲੋਂ ਆਉਂਦੇ ਹੋ, ਖੇਡਦੇ ਖੂਡਦੇ ਵੀ ਹੈਗੇ ਘਰ ਆ ਕੇ ਕਿ ਨਹੀਂ?
ਖੇਡਦਾ ਸਾਰਾ ਕੁਝ,
ਕੀ ਖੇਡਦੇ ਹੁੰਦੇ ਹੋ? ਕੀ ਕੀ ਖੇਡਦੇ? ਸਭ ਤੋਂ ਵਧੀਆ ਕੀ ਲੱਗਦਾ?
ਕਾਰ ਚਲਾਉਣਾ।
ਕਾਰ ਚਲਾਉਣਾ। ਕਾਰ ਚਲਾਉਣਾ ਵਧੀਆ ਲੱਗਦਾ।
ਹਾਂਜੀ,
ਅੱਛਾ, ਕਿਹੜੀ ਛੋਟੀ ਕਾਰ ਚਲਾਉਂਦੇ, ਵੱਡੀ ਵਾਲੀ?
ਛੋਟੀ ਕਾਰ।
ਛੋਟੀ ਕਾਰ ਚਲਾਉਂਦੇ ਹੋ। ਤੇ ਜਦੋਂ ਵੱਡੀ ਕਾਰ ਚਲਾਓਗੇ ਉਦੋਂ ਪਾਠ ਸੁਣਿਆ ਕਰੋਗੇ ਉਹ 'ਚ ਕਿ ਗਾਣੇ ਸੁਣਿਆ ਕਰੋਗੇ?
ਪਾਠ ਸੁਣਿਆ ਕਰਾਂਗਾ।
ਪਾਠ ਸੁਣਿਆ ਕਰਾਂਗੇ। ਸੋ ਭਾਈ ਸਾਹਿਬ, ਇਹ ਪਾਠ ਦਾ ਧਿਆਨ ਜਦੋਂ ਲੱਗਦਾ ਹੈ ਤਾਂ ਜਦੋਂ ਅੱਖਾਂ ਬੰਦ ਹੁੰਦੀਆਂ ਤਾਂ ਸਰੂਰ ਸਾਰਾ ਧਿਆਨ ਗੁਰੂ ਮਹਾਰਾਜ ਵੱਲ ਚਲੇ ਜਾਂਦਾ। ਸੋ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਫਕਰ ਨਾਲ ਕਿ ਸਾਡਾ ਬੱਚਾ ਜਿਹੜਾ ਸ਼ੁਰੂ ਤੋਂ ਗੁਰਬਾਣੀ ਵੱਲ ਜੁੜਿਆ ਹੋਇਆ।
ਹਾਂਜੀ, ਖੁਸ਼ੀ ਹੁੰਦੀ ਹੈ ਜੀ, ਬੱਚੇ ਗੁਰਬਾਣੀ ਨਾਲ ਜੁੜਦੇ ਆ, ਸਾਡਾ ਸਾਡਾ ਫਰਜ਼ ਵੀ ਹੈ ਉਹਨਾਂ ਨੂੰ ਦੱਸਣਾ, ਤੇ ਇਹ ਵੀ ਖੁਸ਼ੀ ਹੁੰਦੀ ਹੈ ਕਿ ਚਲੋ ਗੁਰੂ ਸਾਹਿਬ ਕੁਛ ਸੇਵਾ ਲੈ ਰਹੇ ਆ, ਵੈਸੇ ਤਾਂ ਕਿਸੇ ਯੋਗ ਨਹੀਂ, ਪਰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਬੱਚਾ ਗੁਰਬਾਣੀ ਸਿੱਖ ਰਿਹਾ ਹੈ, ਪੜ੍ਹੇਗਾ, ਵੱਡਾ ਹੋ ਕੇ ਇਹ ਆਸ ਕਰਦੇ ਹਾਂ ਕਿ ਵੀ ਇਹ ਚੰਗੇ ਤਰੀਕੇ ਦੇ ਨਾਲ ਬਾਣੀ ਨੂੰ ਸਮਝੇਗਾ, ਉਹਨੂੰ ਅਮਲ ਕਰੇਗਾ, ਉਹਦੇ ਤਰੀਕੇ ਜ਼ਿੰਦਗੀ ਆਪਣੀ ਜੀਏਗਾ, ਹੋਰਨਾਂ ਲਈ ਪ੍ਰੇਰਨਾ ਸਰੋਤ ਬਣੇਗਾ। ਇਸ ਗੱਲ
ਹੋਰ ਕੁਝ ਸੁਣਾ ਦੋਗੇ ਤੁਸੀਂ ਸਾਨੂੰ, ਜਿਹੜਾ ਤੁਹਾਡਾ ਫੇਵਰੇਟ ਪਾਠ ਹੋਵੇ, ਜਿਹੜਾ ਤੁਹਾਨੂੰ ਸਭ ਤੋਂ ਵਧੀਆ ਲੱਗਦਾ ਹੋਵੇ? ਕਿਹੜਾ ਪਾਠ ਸਭ ਤੋਂ ਵਧੀਆ ਲੱਗਦਾ?
ਗੂਜਰੀ ਸ਼੍ਰੀ ਜੈਦੇਵ ਜੀ ਕਾ ਪਦਾ।
ਸੁਣਾ ਦਿਓ ਫਿਰ ਸਾਨੂੰ।
ਗੂਜਰੀ ਸ਼੍ਰੀ ਜੈਦੇਵ ਜੀਓ ਕਾ ਪਦਾ ਅੱਖਰ ਚੌਥਾ। ਪਰਮਾਦ ਪੁਰਖ ਮਨੋ ਪਿਮੰ ਸਤ ਆਦ ਪਾਵਰਤੰ ਪਰਮੰਦ ਬੁਤੰ ਪਰਕ੍ਰਿਤ ਪਰੰ ਜਤ ਚਿੰਤ ਸਰਬ ਗਤੰ ਕੇਵਲ ਰਾਮ ਨਾਮ ਮਨੋਰਮੰ ਬਦ ਅੰਮ੍ਰਿਤ ਤਤ ਮਯੰ ਨਤਨੋਤ ਜਸ ਵਰਣੇਨ ਜਨਮ ਜਰਾਨ ਮਰਨ ਪਿਅੰ ਰਹਾਉ। ਇਛਸ ਜਮਾਦ ਪ੍ਰਾਪਯੰ ਜਸ ਸੁਵਸਤ ਸੁਕ੍ਰਿਤ ਕ੍ਰਿਤੰ ਭਵਭੂਤ ਭਾਵ ਸਮਭਿਅੰ ਪਰਮੰ ਪ੍ਰਸੰਨ ਮਿਦੰ ਲੋਭਾਦ ਦ੍ਰਿਸ਼ਟ ਪਰਗ੍ਰਹੰ ਜਦ ਬਿਦ ਆਚਰਣੰ ਤਜ ਸਕਲ ਦੋਖ ਕ੍ਰਿਤ ਦੁਰਮਤੀ ਭਜ ਚਕਰ ਤਰ ਸ਼ਰਣੰ। ਹਰ ਭਗਤ ਨਿਜਨ ਕੇਵਲਾ ਰਿਦ ਕਰਮਣਾ ਬਚਸਾ ਜੋਗੇਣ ਕਿੰਗ ਜਗੇਣ ਕਿੰਗ ਦਾਨੇਣ ਕਿੰਗ ਤਪਸਾ। ਗੋਬਿੰਦ ਗੋਬਿੰਦ ਦੇਤ ਜਪ ਨਰ ਸਕਲ ਸਿੱਧ ਪਦੰ ਜੈ ਦੇਵਾਇਓ ਤਸ ਫਟੰ ਭਵਭੂਤ ਸਰਬ ਗਤੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਜੁਝਾਰ ਸਿੰਘ, ਪਾਠ ਪਾਪਾ ਸਿਖਾਉਂਦੇ ਹੁੰਦੇ ਆ ਕਿ ਮੰਮਾ ਸਿਖਾਉਂਦੇ ਆ?
ਵਾਪਸ ਕਰ।
ਪਾਪਾ ਸਿਖਾਉਂਦੇ, ਮੰਮਾ ਨਹੀਂ ਸਿਖਾਉਂਦੇ? ਨਹੀਂ ਸਿਖਾਉਂਦੇ। ਅੱਛਾ, ਮੰਮਾ ਕੀ ਸਿਖਾਉਂਦੇ ਆ ਫਿਰ?
ਕੀਰਤਨ।
ਅੱਛਾ, ਕੀਰਤਨ ਵੀ ਸਿੱਖਦੇ ਹੋ? ਕੀਰਤਨ ਚ ਕੀ ਕੀ ਆਂਦਾ ਤੁਹਾਨੂੰ, ਦੱਸ ਦੋ।
ਸ਼ਬਦ ਆਉਂਦੇ।
ਸ਼ਬਦ ਆਂਦੇ ਆ? ਆਂਦਾ ਹੈ? ਸੁਣਾ ਦੋਗੇ?
ਹਾਂਜੀ।
ਸੁਣਾ ਦਿਓ ਸਾਨੂੰ, ਸ਼ਬਦ ਵੀ ਸੁਣਾ ਦਿਓ।
ਉਹ ਹਾਰਮੋਨੀਅਮ ਤੇ ਹੀ ਆਉਂਦਾ।
ਹਾਰਮੋਨੀਅਮ ਤੇ ਆਂਦਾ ਹੈ? ਬਿਨਾਂ ਹਾਰਮੋਨੀਅਮ ਤੋਂ ਨਹੀਂ ਸੁਣਾਓਗੇ?
ਉਹ ਤਾਂ ਆਉਂਦਾ ਨੀ।
ਅੱਧਾ ਆਂਦਾ ਨਹੀਂ। ਤਾਂ ਬਿਲਕੁਲ ਕਹਿੰਦੇ ਨੇ ਕਿ ਜਿਹੜੇ ਸਾਡੇ ਸਾਜ਼ ਹੁੰਦੇ ਨੇ, ਉਹਨਾਂ ਨਾਲ ਜਿਹੜੀ ਸੁਰ ਮਿਲਦੀ ਹੈ ਸ਼ਬਦਾਂ ਦੇ ਵਿੱਚ, ਧਿਆਨ ਲੱਗਦਾ। ਤਾਂ ਅ, ਮਾਤਾ ਜੀ ਉਹਨਾਂ ਦੇ ਮੌਜੂਦ ਨੇ ਸਾਡੇ ਨਾਲ। ਤੁਹਾਡਾ ਕਿਵੇਂ ਜਿਹੜਾ ਕੀਰਤਨ ਸਿਖਾਉਂਦੇ ਹੋ, ਉੱਥੇ ਤਾਂ ਮੁਸ਼ਕਲ ਆਉਂਦੀ ਹੋਏਗੀ ਕਿਉਂਕਿ ਨਾਲ ਨਾਲ ਸਾਜ਼ ਵੀ ਸਿਖਾਉਣਾ, ਨਾਲ ਨਾਲ ਸ਼ਬਦ ਵੀ ਸਿਖਾਉਣੇ।
ਹਾਂਜੀ, ਮੁਸ਼ਕਲ ਖੈਰ ਮੈਨੂੰ ਤੇ ਬੜੀ ਪਰਮਾਤਮਾ ਦੀ ਬਖਸ਼ਿਸ਼ ਹੈ। ਅਸੀਂ ਜਦੋਂ ਕੀਰਤਨ ਸਿੱਖਦੇ ਸੀ ਨਾ, ਤੇ ਅਸੀਂ ਮੈਂ ਸਿਕਸ ਕਲਾਸ ਤੋਂ ਸਿੱਖਣਾ ਸ਼ੁਰੂ ਕੀਤਾ ਸੀ ਕੀਰਤਨ, ਤੇ ਮੈਂ ਜਦੋਂ ਇਹਨੂੰ ਸਿਖਾਉਣਾ ਸ਼ੁਰੂ ਕੀਤਾ, ਮੈਨੂੰ ਲੱਗਦਾ ਵੀ ਨਹੀਂ ਅਜੇ ਇਹਨੂੰ ਕੋਈ ਮੁਸ਼ਕਲ ਆਏਗੀ, ਪਰ ਇਹਨੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਤਲਬ ਇਹ ਬਹੁਤ ਜਲਦੀ ਚੀਜ਼ ਨੂੰ ਜਿਹੜਾ ਪਿਕਅਪ ਕਰਦਾ ਹੈ। ਮਤਲਬ ਮੈਨੂੰ ਕੋਈ ਮੁਸ਼ਕਿਲ ਨਹੀਂ ਆਉਂਦੀ ਇਹਨੂੰ ਸਿਖਾਉਣ ਦੇ ਵਿੱਚ ਨਾ।
ਅੱਛਾ, ਜਦੋਂ ਕੀਰਤਨ ਸਿਖਾਉਂਦੇ ਹੁੰਦੇ ਹੋ, ਸੋ ਇਹਦੇ ਵਿੱਚ ਓਨਾ ਹੀ ਜਜ਼ਬਾ ਹੁੰਦਾ ਜਦੋਂ ਪਾਠ ਸਿਖਾਉਂਦੇ ਆ ਤਾਂ ਕੀਰਤਨ ਸਿਖਾਉਂਦੇ ਆ, ਫਿਰ ਕੀਰਤਨ 'ਚ ਤਾਂ ਕਹਿੰਦੇ ਨੇ ਜਦ ਸਾਜ਼ ਵੱਜਦਾ ਨਾਲ ਸਾਜ਼ ਚੱਲਦੇ ਨੇ ਤਾਂ ਹੋਰ ਖੁਸ਼ੀ ਮਿਲਦੀ ਹੈ, ਸੋ ਉਧਰ ਜ਼ਿਆਦਾ ਧਿਆਨ ਲੱਗਦਾ ਹੋਏਗਾ।
ਹਾਂਜੀ, ਕੀਰਤਨ ਦੇ ਵਿੱਚ ਕਿਉਂਕਿ ਜਦੋਂ ਗੁਰਬਾਣੀ ਨੂੰ ਅਸੀਂ ਵੈਸੇ ਗਾ ਕੇ ਜਦੋਂ ਕਰਦੇ ਤੇ ਉਹ ਵੈਸੇ ਵੀ ਸਾਡੇ ਦਿਲ 'ਚ ਬੜੀ ਡੂੰਘੀ ਵਸਦੀ ਹੈ ਤੇ ਮਤਲਬ ਬਹੁਤ ਸੋਹਣੀ ਤਰ੍ਹਾਂ ਦੇ ਨਾਲ ਇਹ ਕੀਰਤਨ ਸਾਜ਼ ਹਾਰਮੋਨੀਅਮ ਤੇ ਕਰ ਲੈਂਦਾ।
ਅੱਛਾ, ਮਤਲਬ ਮਾਂ-ਬਾਪ ਦਾ ਹੀ ਖਾਸ ਅਹਿਮ ਰੋਲ ਹੈ ਕਿ ਨਾਲ ਕੋਈ ਉਸਤਾਦ ਜਾਂ ਕੋਈ ਹੋਰ ਵੀ ਜਿਹੜਾ ਇਹਦੇ ਵਿੱਚ ਹੈਗਾ ਨਾਲ ਸਿਖਾਉਣ ਦੇ ਵਿੱਚ?
ਨਹੀਂ, ਇਹਦੇ ਸ- ਸਤਿਕਾਰਯੋਗ ਉਸਤਾਦ ਜੀ ਪ੍ਰਿੰਸੀਪਲ ਜਸਪਾਲ ਸਿੰਘ ਜੀ ਬਹੁਤ ਹੀ ਵਧੀਆ ਤਰੀਕੇ ਨਾਲ ਇਹਦੇ ਕੋਲ ਜਦੋਂ ਵੀ ਕਲਾਸ ਦੇ ਵਿੱਚ ਜਾਂਦਾ ਹੈ, ਉਹ ਕੀਰਤਨ ਤੇ ਨਾਲ ਨਾਲ ਸਿਖਾਉਂਦੇ ਹੀ ਨੇ ਤੇ ਨਾਲ ਗੁਰਬਾਣੀ ਵੀ ਜ਼ਰੂਰ ਇਹਦੇ ਕੋਲੋਂ ਸੁਣਦੇ ਨੇ। ਉਸ ਟਾਈਮ ਦੇ ਉੱਤੇ ਬੜੀ ਇਹਦੀ ਮਤਲਬ ਬਹੁਤ ਪਿਆਰ ਦਿੰਦੇ ਨੇ।
ਅੱਛਾ ਭਾਈ ਸਾਹਿਬ, ਆਖਰੀ ਸਵਾਲ ਪੁੱਛਾਂਗਾ, ਅੱਗੇ ਕੀ ਸੋਚਿਆ ਬੱਚੇ ਦਾ ਕਿ ਜਿਸ ਤਰੀਕੇ ਨਾਲ ਬਾਣੀਆਂ ਕੰਠ ਨੇ, ਕੀਰਤਨ ਕਰਦਾ, ਗੁਰਸਿੱਖ ਲੜ ਲੱਗਿਆ, ਤਾਂ ਅੱਗੇ ਕੀ ਸੋਚਿਆ ਬੱਚੇ ਦਾ?
ਅੱਗੇ ਇਸ ਤਰ੍ਹਾਂ ਹੀ ਜੀ, ਇਸੇ ਲਾਈਨ ਦੇ ਵਿੱਚ ਹੀ ਆਪਣਾ ਬੱਚਾ ਗੁਰਬਾਣੀ ਹੋਰ ਸਿੱਖੇਗਾ। ਗੁਰਬਾਣੀ ਦਾ ਤੇ ਅੰਤ ਪਾਰਾਵਾਰ ਨਹੀਂ ਹੈ।
ਹੂੰ
ਗੁਰਬਾਣੀ ਦੀ ਗੁਰਬਾਣੀ ਹੋਰ ਸਿੱਖੇਗਾ ਔਰ ਯਾਦ ਕਰੇਗਾ, ਕਮਾਈ ਕਰੇਗਾ, ਗੁਰਬਾਣੀ ਅਨੁਸਾਰ ਜੀਵਨ ਚੱਲਣ ਦਾ ਅਸੀਂ ਮਤਲਬ ਇਹ ਉਮੀਦ ਕਰਦੇ ਹਾਂ ਕਿ ਉਹਦੇ ਅਨੁਸਾਰ ਚੱਲੇਗਾ, ਕੀਰਤਨ ਕਰੇਗਾ, ਗੁਰੂ ਸਾਹਿਬ ਦਾ ਲਾਲਾ ਗੋਲਾ ਬਣੇਗਾ।
ਜਿਵੇਂ ਕਹਿੰਦੇ ਆ ਸਾਡਾ ਇਤਿਹਾਸ ਬਹੁਤ ਵੱਡਾ ਹੈ, ਜਿੰਨਾ ਪੜ੍ਹੀਏ ਓਨਾ ਥੋੜ੍ਹਾ।
ਹਾਂਜੀ ਬਿਲਕੁਲ ਜੀ, ਅਸੀਂ ਤੇ ਅਸੀਂ ਤੇ ਉਹਨਾਂ ਦਾ ਮਤਲਬ ਕਿਨਕਾ ਮਾਤਰ ਵੀ ਨਹੀਂ, ਮਤਲਬ ਸਾਨੂੰ ਕਿਨਕਾ ਮਿਲ ਜਾਵੇ ਤੇ ਇੰਨੀ ਬੜੀ ਖੁਸ਼ੀ ਹੋਏਗੀ। ਗੁਰੂ ਦਾ ਸਿੱਖ ਕਵਾਏ, ਗੁਰੂ ਦੇ ਗੁਰੂ ਦੇ ਜੋ ਬਚਨ ਨੇ ਉਹਨਾਂ ਨੂੰ ਕਮਾਏ, ਇਹ ਮਤਲਬ ਅਸੀਂ ਸੋਚਦੇ ਹਾਂ। ਬਾਕੀ ਦੁਨਿਆਵੀ ਕਿਰਤ ਤੇ ਜਿਹੜੀ ਗੁਰੂ ਸਾਹਿਬ ਜਿਸ ਤਰ੍ਹਾਂ ਡਿਸਾਈਡ ਕਰਨਗੇ ਉਸ ਤਰ੍ਹਾਂ ਹੁੰਦੀ ਰਹੇਗੀ ਉਹ ਵੀ।
ਅੱਛਾ ਜੁਝਾਰ ਸਿੰਘ, ਜਿਹੜੇ ਨਸ਼ੇ ਕਰਦੇ ਨੇ ਉਹਨਾਂ ਨੂੰ ਕਹਿ ਦਿਓ ਕਿ ਨਸ਼ੇ ਨਹੀਂ ਕਰੀਦੇ, ਪਾਠ ਕਰਿਆ ਕਰੋ, ਕਹਿ ਦਿਓ।
ਜਿਹੜੇ ਨਸ਼ੇ ਕਰਦੇ ਹੋ ਨਾ, ਉਹ ਨਸ਼ੇ ਨਾ ਕਰਿਆ ਕਰੋ, ਪਾਠ ਕਰਿਆ ਕਰੋ, ਗੁਰੂ ਦੇ ਲੜ
ਗੁਰੂ ਦੇ ਲੜ ਲੱਗੋ, ਹਨਾ?
ਗੁਰੂ ਸਾਹਿਬ ਦੇ ਲੜ ਲੱਗੋ।
ਲੱਗੋ।
ਵਾਹ ਜੀ ਵਾਹ। ਅੱਛਾ, ਇੱਕ ਵਾਰ ਜੈਕਾਰਾ ਲਗਾ ਦਿਓ ਤੇ ਅਸੀਂ ਫਿਰ ਤੁਹਾਡੇ ਕੋਲ ਇਜਾਜ਼ਤ ਲੈ ਲੈਂਦੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤਾਂ ਬਿਲਕੁਲ ਇਹ ਸੱਤ ਸਾਲ ਦਾ ਜੁਝਾਰ ਸਿੰਘ, ਜਿਸ ਉਮਰ ਦੇ ਵਿੱਚ ਬੱਚਿਆਂ ਨੂੰ ਪਹਾੜੇ ਯਾਦ ਨਹੀਂ ਹੁੰਦੇ, ਉਸ ਉਮਰ ਦੇ ਵਿੱਚ ਪੱਚੀ ਤੋਂ ਸਤਾਈ ਬਾਣੀਆਂ ਕੰਠ ਕੀਤੀਆਂ ਹੋਈਆਂ ਨੇ। ਸੋ ਜੋ ਹੁਣ ਗੱਲ ਕਰਦੇ ਹਾਂ ਤਾਂ ਆਉਣ ਵਾਲੇ ਨੌਜਵਾਨ ਪੀੜ੍ਹੀ, ਆਉਣ ਵਾਲਾ ਭਵਿੱਖ ਸਾਨੂੰ ਜੇਕਰ ਇਸ ਤਰੀਕੇ ਦਾ ਦਿਖੇਗਾ ਤਾਂ ਕਹਿ ਸਕਦੇ ਹਾਂ ਕਿ ਪੰਜਾਬ ਕਿਤੇ ਨਾ ਕਿਤੇ ਅਸੀਂ ਹੋਰ ਸੋਨੇ ਦੀ ਚਿੜੀ ਵਰਗਾ ਫਿਰ ਦੇਖ ਸਕਦੇ ਹਾਂ। ਤਾਂ ਹੁਣ ਇਸ ਜੁਝਾਰ ਸਿੰਘ ਵਰਗੀਆਂ ਹੋਰ ਤਸਵੀਰਾਂ ਅਸੀਂ ਦੇਖਣਾ ਚਾਹੁੰਦੇ ਹਾਂ ਤਾਂ ਤੁਹਾਨੂੰ ਇੱਕ ਮੈਸੇਜ ਵੀ ਜ਼ਰੂਰ ਦਿੰਦੇ ਹਾਂ ਕਿ ਨਸ਼ੇ ਛੱਡ ਕੇ ਜੇਕਰ ਅਸੀਂ ਇਸ ਤਰੀਕੇ ਨਾਲ ਗੁਰੂ ਦੇ ਲੜ ਲੱਗੇ ਰਹਾਂਗੇ ਤਾਂ ਇਸ ਤਰੀਕੇ ਨਾਲ ਅਸੀਂ ਇਸ ਨਸ਼ੇ ਵੀ ਛੱਡ ਸਕਾਂਗੇ ਤੇ ਨਾਲ ਦੇ ਨਾਲ ਬਾਣੀ ਕੰਠ ਕਰਕੇ ਆਪਣੇ ਮਾਂ-ਬਾਪ, ਆਪਣਾ ਜਿਹੜਾ ਸੱਭਿਆਚਾਰ ਆ ਉਹਨੂੰ ਵੀ ਸਾਂਭ ਸਕਾਂਗੇ। ਤਾਂ ਮੈਨੂੰ ਦਿਓ ਇਜਾਜ਼ਤ, ਲਾਈਵ ਪੰਜਾਬੀ ਟੀਵੀ ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।